ਇੱਥੇ ਮਿਲਦੀਆਂ ਹਨ ਪੁੱਤਰਾਂ ਦੀਆਂ ਦਾਤਾਂ ਜੇਕਰ ਤੁਹਾਨੂੰ ਵੀ ਪੁੱਤਰ ਦੀ ਦਾਤ ਚਾਹੀਦੀ ਹੈ ਤਾਂ ਤੁਸੀਂ ਵੀ ਪਿੰਬਲਾਲਾ ਵਿਖੇ ਬਾਬਾ ਹਸਤ ਲਾਲ ਜੀ ਦੇ ਤਪਸਥਾਨ ਤੇ ਆ ਕੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰ ਸਕਦੇ ਹੋ ਛੇਵੇਂ ਪਾਤਸ਼ਾਹ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਚਰਨ ਸ਼ੋਪ ਪ੍ਰਾਪਤ ਸਥਾਨ ਹੈ ਬਾਬਾ ਹਸਤ ਲਾਲ ਜੀ ਉਹਨਾਂ 52 ਰਾਜਿਆਂ ਵਿੱਚੋਂ ਸਨ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲੇ ਵਿੱਚੋਂ ਦਿਹਾੜ ਕਰਵਾਇਆ ਸੀ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਲਾਈਕ ਸ਼ੇਅਰ ਜਰੂਰ ਕਰਨਾ ਜੇ ਅਸੀਂ ਸਟੇਨ ਸੈਕਟਿਨਿਊਜ਼ ਵਾਲੇ ਤੇ ਸੇਮ ਸਿੰਘ ਜੀ ਯਾਰਕ ਉਹ ਵੀ ਨਾਲ ਦੀ ਨਾਲ ਲਾਈਵ ਕਰ ਰਹੇ ਨੇ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਤਾਂ ਚੈਨਲਾਂ ਨੂੰ ਜਿਹੜੇ ਬਾਹਰ ਬੈਠੇ ਨੇ ਪ੍ਰੇਮੀ ਉਹ ਲਾਈਵ ਦੇਖ ਕੇ ਬਾਬਾ ਯੂਨੈਸ ਸੁਲਾਨਾ ਸੁਭਾਨਾ ਨੰਦ ਮਾਨ ਸਕਦੇ ਹੋ ਉਹਨਾਂ ਨੇ ਸਾਡੇ ਤੇ ਕੀ ਕਿਰਪਾ ਕੀਤੀ ਭਗਤੀ ਤੇ ਸ਼ਕਤੀ ਦੇ ਨਾਲ ਉਹਨਾਂ ਨੇ ਜੋੜਿਆ ਜੀ ਜਦੋਂ 30 ਮਈ 1666 ਨੂੰ ਪੰਜਵੇਂ ਪਾਤਸ਼ਾਹ ਗੁਰੂ ਜੀ ਦੇ ਮਹਾਰਾਜ ਦੀ ਸ਼ਹਾਦਤ ਹੋਦੀ ਹੈ ਉਹਨਾਂ ਦੀ ਸ਼ਹਾਦਤ ਦੇ ਵਿੱਚੋਂ ਰੋਸ ਪੈਦਾ ਹੁੰਦਾ ਹੈ ਛੇਵੇਂ ਪਾਤਸ਼ਾਹ ਨੇ ਦੇਖ ਲਿਆ ਕਿ ਬੂਡੇ ਪਿਆਰੋ ਹੁਣ ਜਿਹੜੇ ਜ਼ਬਰ ਨੂੰ ਤੱਕੀਆਂ ਤਵੀਆਂ ਤੇ ਬੈਠ ਕੇ ਥਲਦਾ ਪਈ ਜਿਹੜੇ ਜ਼ਬਰ ਨੂੰ ਸੀਸ ਦੇ ਵਿੱਚ ਗਰਮ ਰੇਤ ਪਵਾ ਕੇ ਥਲਦਾ ਪਈ ਉਹਨੋਂ ਉਹ ਜ਼ਬਰ ਦਾ ਟੱਕਰ ਸਬਰ ਨਾਲ ਨਹੀਂ ਪਰਵਾਰ ਨਾਲ ਟੱਕਰ ਸ਼ਕਤੀ ਨੇ ਭਗਤ ਨੂੰ ਇੱਕ ਜਗ੍ਹਾ ਬਿਠਾ ਕਰਾ ਦੇ ਕਿਉਂਕਿ ਭਗਤੀ ਇਹ ਜਣੀ ਉਹ ਮਹਫੂਜ਼ ਨਹੀਂ ਸ਼ਕਤੀ ਤੋਂ ਬਿਨਾਂ ਸਾਧਨ ਵਰ ਲੋਕ ਨੇ ਜਿਹੜੇ ਉਹ ਭਗਤਾਂ ਨੂੰ ਕੋਈ ਚੰਗੀ ਜ਼ਿੰਦਗੀ ਜੀਉਣ ਨਹੀਂ ਦਿੰਦੇ ਉਹਨਾਂ ਨੂੰ ਬੰਦਗੀ ਨਹੀਂ ਕਰਨ ਦਿੰਦੇ ਸੱਤ ਤੇ ਸੱਤਾ ਦਾ ਹਮੇਸ਼ਾ ਵਾਰ ਰਿਹਾ ਸੱਤਾ ਪ੍ਰਸ਼ਕ ਆਰਜੀ ਤੌਰ ਤੇ ਸਾਨੂੰ ਲੱਗਦੀ ਹੈ ਵੀ ਰਾਜ ਕਰਦੀ ਹੈ ਝੂਠ ਵੀ ਜਤ ਹੁੰਦੀ ਹੈ ਪਰ ਆਖਰ ਨੂੰ ਸਤਿ ਆ ਜੜਾ ਸਾਹਮਣੇ ਆਉਂਦਾ ਹੈ ਤਾਂ ਫਿਰ ਸਤਿਗੁਰੂ ਅਚਰ ਦੇ ਮਹਾਰਾਜ ਜੀ ਸੱਤ ਦੇ ਨੇ